ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਦੇ ਨਿਊ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਆ ਸ੍ਰੀ ਨਾਭ ਕੰਬਲ ਰਾਜਾ ਸਾਹਿਬ, raja sahib ji ਦੇ ਦਰਬਾਰ ਦੇ ਵਿੱਚ। ਤੁਹਾਨੂੰ ਦਰਸ਼ਨ ਕਰਵਾਉਣੇ ਆ ਅੰਦਰੋਂ ਦਰਗਾਹ ਦੇ। ਦੇਖੋ ਮੇਨ ਗੇਟ, ਰਾਜਾ ਸਾਹਿਬ ਦਰਗਾਹ ਅੰਦਰ। ਜੁੜੇ ਰਹੋ ਬਲੌਗ ਦੇ ਨਾਲ। ਲੋਕਾਂ ਦੀ ਇੱਥੇ ਬਹੁਤ ਸਰਧਾ, ਲੋਕਾਂ ਦੇ ਜਿਨ੍ਹਾਂ ਦੇ ਬਾਹਰ ਜਾਣ ਦੇ ਕੰਮ ਨਹੀਂ ਬਣਦੇ, ਬਹੁਤ ਲੋਕ ਇੱਥੇ ਜਹਾਜ਼ ਦੇ ਖਿਡੌਣੇ ਕਹਿ ਦਿੰਦੇ ਹਾਂ ਆਪਾਂ, ਉਹ ਇੱਥੇ ਦਰਗਾਹ 'ਤੇ ਚੜ੍ਹਾ ਕੇ ਜਾਂਦੇ ਨੇ। ਹੋਰ ਬਹੁਤ ਤਰ੍ਹਾਂ ਦੇ ਲੋਕਾਂ ਦੇ ਕੰਮ ਇੱਥੇ ਆ ਕੇ ਬਣੇ ਨੇ। ਰਾਜਾ ਸਾਹਿਬ ਦੀ ਦੂਰੀ ਖਟਕੜ ਕਲਾਂ ਤੋਂ ਤਿੰਨ ਤੋਂ ਚਾਰ ਕਿਲੋਮੀਟਰ ਦੀ ਦੂਰੀ 'ਤੇ ਆ।
ਨਹੀਂ ਪੈਦਾ ਕੀਤੇ। ਮੌਤ ਨੂੰ ਵੇਖ ਕੇ ਲੁਕਣ ਵਾਲਾ ਕਦੇ ਮਰਦ ਨਹੀਂ ਹੋ ਸਕਦਾ। ਜਿਹੜਾ ਲਾਰੀ ਮੌਤ ਨੂੰ ਵਿਆਹਣ ਵਾਸਤੇ ਗਾਉਂਦਾ ਏ, ਓਏ ਉਹ ਤੇ ਬਾਬੇ ਦੇ ਦਰ ਤੋਂ ਖੁਸ਼ੀਆਂ ਪਾਉਂਦਾ ਏ। ਲਾਡੀ ਅਗਲਾ ਦਿਨ ਚੜ੍ਹਿਆ ਤੇ ਲੱਗਿਆ ਦਰਬਾਰ, ਤੇ ਲੱਗੇ ਦਰਬਾਰ ਦੇ ਵਿੱਚ ਖੰਡਾ ਧੂ ਕੇ ਬਾਬਾ ਤਾਰਾ ਸਿੰਘ ਵਾਂਗ ਆਪਣੇ ਸੂਰਬੀਰ ਬਚਨ ਕੇ ਬਲੀ ਯੋਧਿਆਂ ਉਹਨਾਂ ਬੁੱਝਾਂ ਸੂਰਮਿਆਂ ਨੂੰ ਵੰਗਾਰ ਕੇ ਲਲਕਾਰ ਕੇ ਕੁਝ ਇਉਂ।
ਹੋਪ ਸੋ ਅੱਜ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਨਵੇਂ ਨਵੇਂ ਬਲੌਗ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। Thank you.